Waheguru ji ਕਾ Khalsa, waheguru ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾ। ਗੁਰ ਪੂਰਾ ਆਰਾਧੇ ਕਾਰਜ ਸਗਲੇ ਸਾਧੇ। ਹੇ ਸੰਤ ਜਨੋ, ਪੂਰਨ ਸਤਿਗੁਰੂ ਨਾਨਕ ਦੇਵ ਜੀ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੂੰ ਦਿਲ ਦੀ ਭਾਵਨਾ ਨਾਲ ਅਸੀਂ ਆਰਾਧਨਾ ਭਾਵ ਯਾਦ ਕੀਤਾ ਤਾਂ ਗੁਰਾਂ ਨੇ ਸਾਡੇ ਸਾਰੇ ਲੋਕ ਪਰਲੋਕ ਦੇ ਪਰਮਾਰਥਕ ਵਿਵਹਾਰਕ ਸੰਗਤਾਂ ਨੂੰ ਭਾਵ ਭਗਤੀ ਵਿੱਚ ਜੋੜਨਾ ਆਦਿ ਇਹ ਕਾਰਜ ਕੰਮ ਸਾਧੇ ਸੰਵਾਰ ਦਿੱਤੇ, ਸਾਧਨ ਕੀਤੇ ਪੂਰੇ ਹੋ ਗਏ। ਸਗਲ ਮਨੋਰਥ ਪੂਰੇ ਬਾਜੇ ਅਨਹਦ ਤੂਰੇ। ਸਾਰੇ ਮਨੋਰਥ ਮਨ ਦੇ ਸੰਕਲਪ ਵੀ ਪੂਰਨ ਹੋ ਗਏ ਅਤੇ ਅਨਹਦ ਇੱਕ ਰਸ ਤੂਰ ਸੰਗਿਆ ਵਾਲੇ ਸ਼ੀਘਰ ਹੀ ਜਸ ਰੂਪੀ ਤੂਰੇ ਵਾਜੇ ਵੱਜ ਆਏ। ਸੰਤੋ RAM ਜਪਤ ਸੁਖ ਪਾਇਆ। ਹੇ ਸੰਤ ਜਨੋ, ਅਸੀਂ RAM ਪਰਮੇਸ਼ਰ ਦੇ ਨਾਮ ਨੂੰ ਜਪ ਕਰਕੇ ਸੁਖ ਆਨੰਦ ਸਰੂਪ ਨੂੰ ਪਾ ਲਿਆ ਹੈ। ਜਿਸ ਨੇ ਪਰਮੇਸ਼ਰ ਦਾ ਨਾਮ ਜਪਿਆ ਹੈ, ਉਸ ਨੇ ਸੁਖ ਸਰੂਪ ਦੇ ਤਾਈਂ ਪਾ ਲਿਆ ਹੈ। ਸੁਖ ਕਿਵੇਂ ਪਾਇਆ ਹੈ? ਸੰਤ ਅਸਥਾਨ ਬਸੇ ਸੁਖ ਸਹਿਜੇ, ਸਗਲੇ ਦੂਖ ਮਿਟਾਇਆ ਰਹਾਉ। ਸ਼ਾਂਤ ਆਤਮਾ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਅਸਥਾਨ ਨਿਵਾਸ ਅਸਥਾਨ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਸਹਿਜੇ ਸ਼ਾਂਤੀ ਸੁਤੇ ਸਿੱਧ ਹੀ ਆਨੰਦ ਦੇ ਸਹਿਤ ਵਸੇ ਹੋਏ ਹਾਂ ਤੇ ਸਾਰੇ ਦੁੱਖ ਕਸ਼ਟਾਂ ਨੂੰ ਗੁਰਾਂ ਨੇ ਮਿਟਾਇਆ ਕਹੀਏ ਮੇਟ ਦਿੱਤਾ ਹੈ। ਗੁਰ ਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਭਾਣੀ। ਹੇ ਭਾਈ, ਜੋ ਪੂਰਿਆਂ ਸਤਿਗੁਰਾਂ ਦੀ ਬਾਣੀ ਹੈ, ਇਹ ਪਾਰ ਬ੍ਰਹਮ ਪਰਮੇਸ਼ਰ ਦੇ ਮਨ ਚਿੱਤ ਵਿੱਚ ਵੀ ਭਾਣੀ ਚੰਗੀ ਲੱਗ ਆਈ ਹੈ। ਨਾਨਕ ਦਾਸ ਵਖਾਣੀ ਨਿਰਮਲ ਅਕਥ ਕਹਾਣੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਹ ਬਾਣੀ ਪ੍ਰਭੂ ਦੇ ਦਾਸ ਸੇਵਕਾਂ ਨੇ ਵਖਾਣੀ ਕਥਨ ਕੀਤੀ ਹੈ, ਜਿਸ ਬਾਣੀ ਵਿੱਚ ਨਿਰਮਲ ਸ਼ੁੱਧ ਸਰੂਪ ਪਰਮੇਸ਼ਰ ਦੀ ਅਕਥ ਕਥਨ ਤੋਂ ਰਹਿਤ ਕਹਾਣੀ ਕਥਾ ਹੈ। ਸੋਰਠ ਮਹੱਲਾ ਪੰਜਵਾ। ਇਸ ਸ਼ਬਦ ਵਿੱਚ ਦ੍ਰਿਸ਼ਟਾਂਤ ਦੇ ਕੇ ਸਤਿਗੁਰੂ ਜੀ ਪਰਮੇਸ਼ਰ ਦੇ ਸੇਵਕ ਜਨਾਂ ਦੀ ਪ੍ਰੀਤੀ ਦਾ ਵਰਣਨ ਕੀਤਾ ਹੈ। ਭੂਖੇ ਖਾਵਤ ਲਾਜ ਨ ਆਵੈ, ਤਿਉ ਹਰ ਜਨ ਹਰ ਗੁਣ ਗਾਵੈ।
ਹੇ ਭਾਈ, ਜਿਵੇਂ ਭੁੱਖੇ ਪੁਰਖ ਨੂੰ ਭੋਜਨ ਖਾਂਦਿਆਂ ਲਾਜ ਸ਼ਰਮ ਨਹੀਂ ਆਉਂਦੀ, ਤਿਵੇਂ ਪਰਮੇਸ਼ਰ ਦੇ ਪਿਆਰੇ ਜਨ ਸੇਵਕ ਨੂੰ ਪਰਮੇਸ਼ਰ ਦੇ ਗੁਣ ਗਾਉਂਦਿਆਂ ਸ਼ਰਮ ਨਹੀਂ ਆਉਂਦੀ। ਸਗੋਂ ਉਹ ਤਾਂ ਇਉਂ ਕਹਿੰਦਾ ਹੈ, ਆਪਣੇ ਕਾਜ ਕਉ ਕਿਉ ਅਲਕਾਈਐ। ਉਹ ਕਹਿੰਦਾ ਆਪਣੇ waheguru ਦੀ ਪ੍ਰਾਪਤੀ ਰੂਪ ਜਿਹੜਾ ਕਾਰਜ ਵਾ, ਕੰਮ ਆ, ਇਸ ਵਾਸਤੇ ਕਿਸ ਵਾਸਤੇ ਆਲਸ ਕਰੀਏ, ਭਾਵ ਨਹੀਂ ਕਰਨਾ ਆਲਸ। ਜਿਤ ਸਿਮਰਨ ਦਰਗਹਿ ਮੁਖ ਊਜਲ, ਸਦਾ ਸਦਾ ਸੁਖ ਪਾਈਐ ਰਹਾਉ। ਜਿਸ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਕੇ ਨਿਆਏ ਸਭਾ ਸੱਚਖੰਡ ਵਿੱਚ ਮੂੰਹ ਉਜਲਾ ਹੁੰਦਾ ਹੈ ਅਤੇ ਹਮੇਸ਼ਾ ਹਮੇਸ਼ਾ ਲਈ ਸੁਖ ਆਨੰਦ ਸਰੂਪ ਨੂੰ ਪਾ ਲਈਦਾ ਹੈ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਜਿਉ ਕਾਮੀ ਕਾਮ ਲੁਭਾਵੈ, ਤਿਉ ਹਰ ਦਾਸ ਹਰ ਜਸ ਭਾਵੈ। ਸਤਿਗੁਰੂ ਦੱਸ ਰਹੇ, ਜਿਵੇਂ ਕਾਮੀ ਵਿਸ਼ਈ ਪੁਰਖ ਮੰਦ ਵਾਸ਼ਨਾ ਦੇ ਲਾਲਚ ਕਰਕੇ ਵਿਕਾਰਾਂ ਵਿੱਚ ਲੁਭਾਇਮਾਨ ਹੁੰਦਾ, ਤਿਵੇਂ ਪਰਮੇਸ਼ਰ ਦੇ ਦਾਸ ਸੇਵਕ ਨੂੰ ਪਰਮੇਸ਼ਰ ਦਾ ਜਸ ਕੀਰਤਨ ਕਰਨਾ ਹੀ ਭਾਉਂਦਾ ਚੰਗਾ ਲੱਗਦਾ ਹੈ। ਜਿਉ ਮਾਤਾ ਬਾਲ ਲਪਟਾਵੈ, ਤਿਉ ਗਿਆਨੀ ਨਾਮ ਕਮਾਵੈ। ਜਿਵੇਂ ਮਾਂ ਬਾਲ ਬੱਚੇ ਦੇ ਮੋਹ ਕਰਕੇ ਗਲ ਨਾਲ ਲਪਟਾਵੈ, ਲਪਟੀ ਰਹਿੰਦੀ, ਜਾਂ ਮਾਤਾ ਦੇ ਅੰਗਾਂ ਨਾਲ ਬੱਚਾ ਲਪਟਿਆ ਰਹਿੰਦਾ, ਤਿਵੇਂ ਗਿਆਨਵਾਨ ਪ੍ਰੇਮ ਨਾਲ ਪਰਮੇਸ਼ਰ ਦੇ ਨਾਮ ਦੀ ਕਮਾਈ ਕਰਦੇ ਆ। ਗੁਰ ਪੂਰੇ ਤੇ ਪਾਵੈ, ਜਨ ਨਾਨਕ ਨਾਮ ਧਿਆਵੈ। ਪਰੰਤੂ ਇਹ ਨਾਮ ਪੂਰਿਆਂ ਸਤਿਗੁਰਾਂ ਤੋਂ ਹੀ ਪ੍ਰਾਪਤ ਹੁੰਦਾ ਹੈ। ਸੋਰਠ ਮਹੱਲਾ ਪੰਜਵਾ। ਜਿਸ ਵੇਲੇ ਵਡਾਲੀ ਸਾਹਿਬ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਾਪਸ ਆਏ ਹਨ, ਉਸ ਵੇਲੇ ਇਹ ਸ਼ਬਦ ਉਚਾਰਨ ਕੀਤਾ। ਸੁਖ ਸਾਂਦ ਘਰ ਆਇਆ, ਨਿੰਦਕ ਕੈ ਮੁਖ ਛਾਇਆ। ਹੇ ਸੰਤ ਜਨੋ, ਅਸੀਂ ਸੁਖ ਸ਼ਾਂਤੀ ਦੇ ਸਹਿਤ ਸ੍ਰੀ ਅੰਮ੍ਰਿਤਸਰ ਸਾਹਿਬ ਰੂਪੀ ਘਰ ਗੁਰੂ ਕੇ ਮਹਿਲਾਂ ਵਿੱਚ ਆਏ ਹਾਂ। ਸੁਖ ਸਾਂਦ ਸ਼ਾਂਤੀ ਦੇ ਨਾਲ ਸੁਖ ਸਰੂਪ ਰੂਪੀ ਘਰ ਵਿੱਚ ਆ ਗਏ ਹਾਂ ਅਤੇ ਜੋ ਨਿੰਦਕ ਨਿੰਦਿਆ ਕਰਨ ਵਾਲੇ ਪੁਰਖਾਂ ਦੇ ਮੂੰਹ ਉੱਤੇ ਲੋਕਾਂ ਵੱਲੋਂ ਲਾਹਣਤਾਂ ਰੂਪੀ ਛਾਇਆ ਸੁਆਹ ਪਈ ਹੈ। ਪੂਰੈ ਗੁਰ ਪਹਿਰਾਇਆ, ਬਿਨਸੇ ਦੁਖ ਸਬਾਇਆ। ਜਦ ਪੂਰਿਆਂ ਸਤਿਗੁਰਾਂ ਨੇ ਆਪਣੇ ਸੇਵਕਾਂ ਨੂੰ ਭਾਉ ਭਗਤੀ ਰੂਪ ਸਿਰਪਾਉ ਪਹਿਰਾਉਣਾ ਕੀਤਾ ਹੈ, ਤਦ ਸਾਡੇ ਸਾਰੇ ਦੁੱਖ ਬਿਨਸੇ ਨਾਸ਼ ਹੋ ਗਏ। ਸੰਤੋ ਸਾਚੇ ਕੀ ਵਡਿਆਈ, ਜਿਨ ਅਚਰਜ ਸੋਭ ਬਣਾਈ ਰਹਾਉ।
ਹੇ ਸੰਤ ਜਨੋ, ਇਹ ਸਾਰੀ ਸੱਚੇ ਅਕਾਲ ਪੁਰਖ ਦੀ ਹੀ ਵਡਿਆਈ ਮਹਿਮਾ ਹੈ, ਜਿਸ waheguru ਨੇ ਆਪਣੇ ਪਿਆਰਿਆਂ ਤੋਂ ਭਾਉ ਭਗਤੀ ਕਰਵਾ ਕੇ ਅਚਰਜ ਸੋਭ ਵਡਿਆਈ ਬਣਾ ਦਿੱਤੀ ਹੈ। ਰਹਾਉ। ਬਿਸਰਾਮ ਦੇ ਕੇ ਸਤਿਗੁਰੂ ਰਹਿਮਤਾਂ ਵਰਤਾਰੇ ਆ। ਬੋਲੇ ਸਾਹਿਬ ਕੈ ਭਾਣੈ, ਦਾਸ ਬਾਣੀ ਬ੍ਰਹਮ ਵਖਾਣੈ। ਹੇ ਭਾਈ, ਇਹ ਅਸੀਂ ਸਾਹਿਬ ਮਾਲਕ ਪਰਮੇਸ਼ਰ ਦੇ ਭਾਣੇ ਹੁਕਮ ਵਿੱਚ ਹੀ ਬੋਲਦੇ ਹਾਂ ਅਤੇ ਦਾਸ ਸੇਵਕ ਤਾਂ ਬ੍ਰਹਮ ਪਰਮੇਸ਼ਰ ਦੇ ਸੰਬੰਧੀ ਹੀ ਬਾਣੀ ਕਥਨ ਕਰਦਾ ਹੈ। ਮੈਂ ਦਾਸ ਤਾਂ ਬਾਣੀ ਦੁਆਰਾ ਪਰਮੇਸ਼ਰ ਨੂੰ ਕਥਨ ਕਰਦਾ ਹਾਂ। ਨਾਨਕ ਪ੍ਰਭ ਸੁਖਦਾਈ, ਜਿਨ ਪੂਰੀ ਬਣਤ ਬਣਾਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਉਹ ਪ੍ਰਭ ਪਰਮੇਸ਼ਰ ਸੁੱਖਾਂ ਦੇ ਦੇਣ ਵਾਲਾ ਹੈ, ਜਿਸ ਨੇ ਜਗਤ ਦੀ ਪੂਰਨ ਬਣਾਵਟ ਬਣਾਈ ਹੈ, ਜਿਸ ਨੇ ਭਾਉ ਭਗਤੀ ਦੀ ਸ਼ੁਭ ਗੁਣਾਂ ਦੀ ਸ੍ਰੀ ਅੰਮ੍ਰਿਤਸਰ ਸਾਹਿਬ ਰਚਣ ਦੀ ਬ੍ਰਹਮ ਗਿਆਨ ਦੀ ਬਣਤਰ ਬਣਾਉਣਾ ਕੀਤੀ ਹੈ। ਸੋਰਠ ਮਹੱਲਾ ਪੰਜਵਾ। ਪ੍ਰਭ ਆਪਣਾ ਹਿਰਦੈ ਧਿਆਏ, ਘਰ ਸਹੀ ਸਲਾਮਤ ਆਏ। ਹੇ ਸੰਤ ਜਨੋ, ਜਦੋਂ ਅਸੀਂ ਆਪ ਦਾ ਜਾਣ ਕੇ ਪਰਮੇਸ਼ਰ ਨੂੰ ਹਿਰਦੇ ਵਿੱਚ ਧਿਆਉਣਾ ਕੀਤਾ, ਤਾਂ ਸਹੀ ਨਿਸ਼ਚੇ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਰੂਪੀ ਘਰ ਵਿੱਚ, ਸਤਸੰਗਤ ਰੂਪੀ ਘਰ, ਸਰੂਪ ਰੂਪੀ ਘਰ ਵਿੱਚ ਸਲਾਮਤ ਸਥਿਤ ਹੋ ਕੇ ਆਏ ਹਾਂ। ਸੰਤੋਖ ਭਇਆ ਸੰਸਾਰੇ, ਗੁਰ ਪੂਰੈ ਲੈ ਤਾਰੇ। ਸਾਡਾ ਮਨ ਸੰਸਾਰਿਕ ਪਦਾਰਥਾਂ ਵੱਲੋਂ ਸੰਤੋਖ ਸੰਤੁਸ਼ਟਤਾ ਦੇ ਸਹਿਤ ਹੋਇਆ ਹੈ। ਪੂਰਿਆਂ ਸਤਿਗੁਰਾਂ ਨੇ ਆਪਣੀ ਸ਼ਰਨ ਵਿੱਚ ਲੈ ਕੇ ਤਾਰ ਲਿਆ। ਸੰਤੋ ਪ੍ਰਭ ਮੇਰਾ ਸਦਾ ਦਇਆਲਾ। ਹੇ ਸੰਤੋ ਮਹਾਤਮਾ ਜਨੋ, ਸਾਡਾ ਪ੍ਰਭ waheguru ਹਮੇਸ਼ਾ ਹੀ ਦਇਆ ਦਾ ਆਲਾ ਘਰ ਹੈ। ਆਪਣੇ ਭਗਤ ਕੀ ਗਣਤ ਨ ਗਣਈ, ਰਾਖੈ ਬਾਲ ਗੋਪਾਲਾ। ਰਹਾਉ। ਜੋ ਆਪਣੇ ਭਗਤ ਜਨਾਂ ਦੇ ਸਾਧਨਾਂ ਦੀ ਗਣਤ ਗਿਣਤੀ ਮਿਣਤੀ ਨਹੀਂ ਗਿਣਦਾ, ਸਗੋਂ ਗੋਪਾਲਾ ਗੋ ਪ੍ਰਿਥਵੀ ਦਾ ਪਾਲਾ ਪਾਲਕ ਪਰਮੇਸ਼ਰ ਆਪਣੇ ਬਾਲ ਬੱਚੇ ਜਾਣ ਕੇ ਲੋਕ ਪਰਲੋਕ ਵਿੱਚ ਰੱਖਿਆ ਕਰਦਾ ਹੈ। ਰਹਾਉ। ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਹਰ ਨਾਮ ਹਿਰਦੈ ਉਰ ਧਾਰੇ, ਤਿਨ ਸਭੇ ਥੋਕ ਸਵਾਰੇ। ਹੇ ਸੰਤ ਜਨੋ, ਅਸੀਂ ਪਰਮੇਸ਼ਰ ਦਾ ਨਾਮ ਹਿਰਦੇ ਦੇ ਉਰ ਅੰਦਰ ਧਾਰੇ ਧਾਰਨ ਕੀਤਾ, ਭਾਵ ਵਸਾਇਆ ਹੋਇਆ ਹੈ। ਉਸ ਪਰਮੇਸ਼ਰ ਨੇ ਸਾਰੇ ਧਰਮ, ਅਰਥ, ਕਾਮ, ਮੋਖ ਆਦਿ ਦੇ ਥੋਕ ਕੰਮ ਸੰਵਾਰ ਦਿੱਤੇ ਹਨ।
ਗੁਰ ਪੂਰੈ ਤੁਸ ਦੀਆ, ਫਿਰ ਨਾਨਕ ਦੂਖ ਨ ਥੀਆ। ਪੂਰਿਆਂ ਸਤਿਗੁਰਾਂ ਨੇ ਤੁਸ ਪ੍ਰਸੰਨ ਹੋ ਕੇ ਪ੍ਰੇਮਾ ਭਗਤੀ ਦਾ ਦਾਨ ਦਿੱਤਾ ਹੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਸ ਕਰਕੇ ਫਿਰ ਮੁੜ ਕੇ ਜੰਮਣ ਮਰਨ ਦਾ ਦੁੱਖ ਨਹੀਂ ਹੋਵੇਗਾ। ਸੋਰਠ ਮਹੱਲਾ ਪੰਜਵਾ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਉਹ ਪਰਮੇਸ਼ਰ ਜਿਸ ਪੁਰਖ ਦੇ ਮਨ ਹਿਰਦੇ ਤੇ ਤਨ ਸਰੀਰ ਵਿੱਚ ਵਸਿਆ ਹੋਇਆ ਹੈ, ਜਿਸ ਗੁਰਸਿੱਖ ਦੇ ਮਨ ਤਨ ਵਿੱਚ ਗੁਰਾਂ ਦੇ ਉਪਦੇਸ਼ ਦੁਆਰਾ ਨਾਮ ਵਸ ਗਿਆ ਹੈ, ਉਹ ਉਲਟ ਕੇ ਪਰਮੇਸ਼ਰ ਦਾ ਹੀ ਰੂਪ ਹੋ ਗਿਆ ਹੈ। ਸਾਰੇ ਕੋਈ ਉਸ ਗੁਰਮੁਖ ਜਨ ਦੀ ਜੈ ਜੈਕਾਰ ਕਰਦੇ ਹਨ। ਗੁਰ ਪੂਰੇ ਕੀ ਵਡਿਆਈ, ਤਾ ਕੀ ਕੀਮਤ ਕਹੀ ਨ ਜਾਈ। ਪਰੰਤੂ ਇਹ ਸਾਰੀ ਪੂਰਿਆਂ ਸਤਿਗੁਰਾਂ ਦੀ ਹੀ ਵਡਿਆਈ ਸੋਭਾ ਹੈ। ਇਸ ਕਰਕੇ ਉਸ ਸਤਿਗੁਰਾਂ ਦੀ ਬਖਸ਼ਿਸ਼ ਦਾ, ਗੁਣਾਂ ਦਾ ਕੀਮਤ ਮੁੱਲ ਕੁਝ ਵੀ ਨਹੀਂ ਕਥਨ ਕੀਤਾ ਜਾ ਸਕਦਾ। ਹਉ ਕੁਰਬਾਨ ਜਾਈ ਤੇਰੇ ਨਾਵੈ। ਹੇ ਮਹਾਰਾਜ ਜੀ, ਅਸੀਂ ਤੁਹਾਡੇ ਨਾਮ ਉੱਪਰੋਂ ਕੁਰਬਾਨ ਬਲਿਹਾਰ ਜਾਂਦੇ ਹਾਂ। ਜਿਸਨੋ ਬਖਸ਼ ਲੈ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ ਰਹਾਉ। ਹੇ ਮੇਰੇ ਪਿਆਰੇ ਪਰਮੇਸ਼ਰ, ਜਿਸ ਪੁਰਖ ਨੂੰ ਔਗਣ ਬਖਸ਼ ਕੇ ਆਪਣੇ ਨਾਲ ਮੇਲ ਲੈਂਦੇ ਹੋ, ਉਹ ਪ੍ਰੇਮੀ ਜਨ ਤੁਹਾਡਾ ਜਸ ਕੀਰਤਨ ਗਾਉਂਦਾ ਹੈ ਰਹਾਉ। ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਪਰਵਾਸਾ ਤੇਰਾ। ਹੇ ਮਹਾਰਾਜ ਜੀ, ਤੁਸੀਂ ਮੇਰੇ ਭਾਰੋ ਵੱਡੇ ਭਾਵ ਅਧਿਸ਼ਠਾਨ ਸਰੂਪ ਸੁਆਮੀ ਮਾਲਕ ਹੋ ਅਤੇ ਸੰਤਾਂ ਮਹਾਤਮਾ ਜਨਾਂ ਨੂੰ ਕੇਵਲ ਇੱਕ ਤੁਹਾਡਾ ਹੀ ਭਰਵਾਸਾ ਭਰੋਸਾ ਹੈ। ਨਾਨਕ ਪ੍ਰਭ ਸਰਣਾਈ, ਮੁਖ ਨਿੰਦਕ ਕੈ ਛਾਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਮਹਾਰਾਜ, ਅਸੀਂ ਆਪ ਜੀ ਦੀ ਸਰਣਾਈ ਸ਼ਰਨ ਆਏ ਹਾਂ। ਨਿੰਦਕ ਅਪਜਸ ਕਰਨ ਵਾਲੇ ਪੁਰਖਾਂ ਦੇ ਮੂੰਹ ਵਿੱਚ ਦੁਨੀਆ ਲਾਹਣਤਾਂ ਰੂਪੀ ਸੁਆਹ ਪਾ ਰਹੀ ਹੈ। ਸੋਰਠ ਮਹੱਲਾ ਪੰਜਵਾ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਹੇ ਮੇਰੇ ਮਿੱਤਰ ਜਨੋ, ਅੱਗੇ ਪਰਲੋਕ ਵਿੱਚ ਵੀ ਸੁਖ ਆਨੰਦ ਪ੍ਰਾਪਤ ਹੋ ਰਿਹਾ ਹੈ, ਪਿੱਛੇ ਭਾਵ ਇਸ ਲੋਕ ਵਿੱਚ ਵੀ ਪਰਮੇਸ਼ਰ ਨੇ ਆਨੰਦ ਬਣਾ ਦਿੱਤਾ ਹੈ। ਹੇ ਮੇਰੇ ਮਿੱਤਰ ਜਨੋ, ਪਰਲੋਕ ਦਾ ਸੁਖ ਤੁਹਾਨੂੰ ਪ੍ਰਾਪਤ ਹੋਵੇਗਾ। ਇਸ ਲੋਕ ਵਿੱਚ ਪਰਮੇਸ਼ਰ ਨੇ ਤੁਹਾਨੂੰ ਆਨੰਦ ਬਖਸ਼ਿਆ ਹੈ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਪਰਮੇਸ਼ਰ ਨੇ ਆਪਣਿਆਂ ਸ਼ਰਧਾ ਵਾਲਿਆਂ ਪਿਆਰਿਆਂ ਸੇਵਕਾਂ ਦੇ ਹਿਰਦੇ ਅੰਦਰ ਭਾਉ ਭਗਤੀ ਦੀ ਐਸੀ ਬਣਾਵਟ ਬਣਾ ਦਿੱਤੀ ਹੈ, ਜਿਸ ਕਰਕੇ ਉਹਨਾਂ ਦੀ ਫਿਰ ਮੁੜ ਕੇ ਕਦੀ ਵੀ ਚਿੱਤ ਦੀ ਬਿਰਤੀ ਡੋਲਦੀ ਨਹੀਂ ਹੈ, ਭਾਵ ਪਰਮੇਸ਼ਰ ਦੇ ਚਰਨਾਂ ਵਿੱਚ ਜੁੜੀ ਰਹਿੰਦੀ ਹੈ। ਸਾਚੇ ਸਾਹਿਬ ਸਿਓ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਹੇ ਸੰਤ ਜਨੋ, ਸਾਡਾ ਜਿਸ ਗੁਰਮੁਖ ਜਨ ਸੱਚੇ ਸਾਹਿਬ ਮਾਲਕ ਪਰਮੇਸ਼ਰ ਦੇ ਨਾਲ ਮਨ ਚਿੱਤ ਮੰਨ ਗਿਆ ਹੈ, ਉਸ ਗੁਰਮੁਖ ਜਨ ਨੇ ਪਰਮੇਸ਼ਰ ਨੂੰ ਸਾਰਿਆਂ ਦੇ ਅੰਦਰ ਇੱਕ ਰਸ ਵਿਆਪਕ ਜਾਣ ਲਿਆ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਸਭ ਜੀਅ ਤੇਰੇ ਦਇਆਲਾ, ਆਪਣੇ ਭਗਤ ਕਰਹਿ ਪ੍ਰਤਪਾਲਾ। ਹੇ ਦਇਆਲਾ ਪਰਮੇਸ਼ਰ ਜੀ, ਸਾਰੇ ਜੀਵ ਤੁਹਾਡੇ ਪੈਦਾ ਕੀਤੇ ਹੋਏ ਹਨ ਅਤੇ ਆਪ ਹੀ ਆਪਣੇ ਭਗਤਾਂ ਦੇ ਪ੍ਰਤਪਾਲਾ ਪ੍ਰਤ ਤਾਈਂ ਪਾਲਾ ਪਾਲਣਾ ਕਰਦਾ ਹੈ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਹੇ ਮਹਾਰਾਜ, ਤੁਹਾਡੀ ਵਡਿਆਈ ਸੋਭਾ ਅਚਰਜ ਵਿਸਮਾਦ ਰੂਪ ਹੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਅੰਤਰਜਾਮੀ, ਐਸੀ ਕਿਰਪਾ ਕਰੋ ਕਿ ਨਿਤਾ ਪ੍ਰਤੀ ਆਪ ਜੀ ਦੇ ਅੰਮ੍ਰਿਤ ਨਾਮ ਨੂੰ ਧਿਆਉਣਾ ਕਰੀਏ। ਸੋਰਠ ਮਹੱਲਾ ਪੰਜਵਾ। ਨਾਲ ਨਾਰਾਇਣ ਮੇਰੈ, ਜਮਦੂਤ ਨ ਆਵੈ ਨੇਰੈ। ਹੇ ਭਾਈ, ਜਿਸ ਵਿੱਚ ਨਾਰਾਇਣ ਅਵਿਦਿਆ ਰੂਪੀ ਰਾਇਣ ਰਾਤ ਨਾ ਨਹੀਂ ਹੈ, ਉਹ ਪਰਮੇਸ਼ਰ ਸਾਡੇ ਨਾਲ ਅੰਗ ਸੰਗ ਹੈ। ਇਸ ਕਰਕੇ ਅਜ਼ਰਾਈਲ, ਮਿਕਾਇਲ ਆਦਿ ਜਮਦੂਤ ਜਮਗਣ ਨੇੜੇ ਨਹੀਂ ਆ ਸਕਦੇ। ਕੰਠ ਲਾਇ ਪ੍ਰਭ ਰਾਖੈ, ਸਤਿਗੁਰ ਕੀ ਸੱਚ ਸਾਖੈ। ਹੇ ਭਾਈ, ਪਰਮੇਸ਼ਰ ਆਪਣੇ ਭਗਤ ਜਨਾਂ ਨੂੰ ਅਭੇਦ ਨਿਸ਼ਚੈ ਰੂਪੀ ਕੰਠ ਗਲੇ ਨਾਲ ਲਾ ਕੇ ਰੱਖਦਾ ਹੈ। ਇਹ ਪੂਰੇ ਸਤਿਗੁਰਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸੱਚੀ ਸਾਖੈ ਉਗਾਹੀ ਸਿੱਖਿਆ ਹੈ। ਗੁਰ ਪੂਰੈ ਪੂਰੀ ਕੀਤੀ, ਪੂਰਿਆਂ ਸਤਿਗੁਰਾਂ ਨੇ ਪੂਰਨ ਬਖਸ਼ਿਸ਼ ਕੀਤੀ ਹੈ। ਦੁਸ਼ਮਨ ਮਾਰ ਵਿਡਾਰੇ ਸਗਲੇ, ਦਾਸ ਕਉ ਸੁਮਤ ਦੀਤੀ। ਰਹਾਉ। ਹੇ ਭਾਈ, ਪੂਰਿਆਂ ਸਤਿਗੁਰਾਂ ਨੇ ਸਾਰੇ ਕਾਮ ਕ੍ਰੋਧ ਆਦਿ ਦੁਸ਼ਮਨ ਵੈਰੀ ਮਾਰ ਕੇ ਵਿਡਾਰੇ ਦੂਰ ਕਰ ਦਿੱਤੇ, ਨਾਸ਼ ਕਰ ਦਿੱਤੇ ਹਨ ਅਤੇ ਆਪਣੇ ਦਾਸ ਸੇਵਕ ਨੂੰ ਸੁਮਤ ਸੋ ਨਾਮ ਸ੍ਰੇਸ਼ਟ ਭਗਤੀ ਰੂਪ ਮਤ ਬੁੱਧੀ ਬਖਸ਼ੀ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਪ੍ਰਭ ਸਗਲੇ ਥਾਨ ਵਸਾਏ, ਸੁਖ ਸਾਂਦ ਫਿਰ ਆਏ। ਹੇ ਭਾਈ, ਪਰਮੇਸ਼ਰ ਨੇ ਸਾਰਿਆਂ ਸ੍ਰੀ ਅੰਮ੍ਰਿਤਸਰ ਸਾਹਿਬ, ਵਡਾਲੀ ਸਾਹਿਬ ਆਦਿ ਥਾਵਾਂ ਵਿੱਚ ਸੁੱਖ ਦੇ ਸਹਿਤ ਵਸਾ ਦਿੱਤੇ ਅਤੇ ਸੁੱਖ ਤੇ ਸਾਂਦ ਸ਼ਾਂਤੀ ਦੇ ਨਾਲ ਫਿਰ ਮੁੜ ਆਏ, ਆ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਨਿਵਾਸ ਕੀਤਾ ਹੈ।
ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਅਸੀਂ ਉਸ ਪਰਮੇਸ਼ਰ ਦੀ ਸਰਣਾਏ ਸ਼ਰਨ ਵਿੱਚ ਆਏ ਹਾਂ ਜਿਸ ਨੇ ਸਾਡੇ ਸਾਰੇ ਰੋਗ ਮਿਟਾ ਦਿੱਤੇ ਹਨ। ਸਿੱਖਾਂ ਦੇ ਸਾਰੇ ਅਗਿਆਨ ਆਦਿ ਵਿਆਧੀ ਉਪਾਧੀ ਆਦਿ ਰੋਗ ਮਿਟਾ ਦਿੱਤੇ ਹਨ। ਸੋਰਠ ਮਹੱਲਾ ਪੰਜਵਾ। ਸਰਬ ਸੁਖਾ ਕਾ ਦਾਤਾ ਸਤਿਗੁਰ ਤਾ ਕੀ ਸਰਨੀ ਪਾਈਐ। ਹੇ ਗੁਰਸਿੱਖੋ, ਸਾਰਿਆਂ ਸੁੱਖਾਂ ਦਾ ਦਾਤਾ ਸਤਿਗੁਰੂ ਨਾਨਕ ਦੇਵ ਜੀ ਹੈ। ਇਸ ਲਈ ਉਸ ਗੁਰਾਂ ਦੀ ਸਰਨੀ ਓਟ ਵਿੱਚ ਆਪਣੇ ਆਪ ਨੂੰ ਪਾਉਣਾ ਕਰੀਏ। ਦਰਸ਼ਨ ਭੇਟਤ ਹੋਤ ਆਨੰਦਾ, ਦੂਖ ਗਿਆ ਹਰ ਗਾਈਐ। ਜਿਸ ਸਤਿਗੁਰਾਂ ਦੇ ਦਰਸ਼ਨ ਦੀਦਾਰ ਭੇਟਤ ਮਿਲਦਿਆਂ ਭਾਵ ਕਰਦਿਆਂ ਹੀ ਆਨੰਦਾ ਸੁਖ ਸਰੂਪ ਪ੍ਰਾਪਤ ਹੋ ਜਾਂਦਾ ਹੈ ਤੇ ਸਤਿਗੁਰਾਂ ਦੀ ਸੰਗਤ ਨਾਲ ਮਿਲ ਕੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੀਏ ਤਾਂ ਜੰਮਣ ਮਰਨ ਦਾ ਦੁੱਖ ਵੀ ਦੂਰ ਚਲਿਆ ਜਾਂਦਾ ਹੈ। ਹਰ ਰਸ ਪੀਵਹੁ ਭਾਈ। ਹੇ ਭਰਾਵੋ, ਪਰਮੇਸ਼ਰ ਦੇ ਪ੍ਰੇਮ ਨਾਮ ਰਸ ਨੂੰ ਸ਼ਰਵਣ ਮੰਨਣ ਨਿਧਿਆਸਨ ਕਰਨ ਰੂਪ ਪੀਣਾ ਕਰੋ। ਨਾਮ ਜਪੋ ਨਾਮੋ ਆਰਾਧੋ ਗੁਰ ਪੂਰੇ ਕੀ ਸਰਨਾਈ ਰਹਾਉ। ਹੇ ਭਾਈ, ਪਰਮੇਸ਼ਰ ਦੇ ਅੰਮ੍ਰਿਤ ਨਾਮ ਨੂੰ ਬਾਣੀ ਨਾਲ ਮੁਖ ਨਾਲ ਬੋਲ ਕੇ ਜਪਣਾ ਕਰੋ, ਮਨ ਕਰਕੇ ਭਾਵਨਾ ਨਾਲ ਆਰਾਧਨਾ ਕਰੋ ਅਤੇ ਪੂਰਿਆਂ ਸਤਿਗੁਰਾਂ ਦੀ ਸ਼ਰਨ ਵਿੱਚ ਆਉਣਾ ਕਰੋ। ਪੂਰਨ ਗੁਰਾਂ ਦੀ ਸ਼ਰਨ ਵਿੱਚ ਆ ਕੇ ਮਨ ਦੁਆਰਾ ਵੀ ਨਾਮ ਜਪੋ ਤੇ ਬਾਣੀ ਕਰਕੇ ਵੀ ਧਿਆਉਣਾ ਕਰੋ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਤਿਸਹਿ ਪ੍ਰਾਪਤ ਜਿਸ ਧੁਰ ਲਿਖਿਆ ਸੋਈ ਪੂਰਨ ਭਾਈ। ਹੇ ਭਾਈ, ਉਸ ਨੂੰ ਗੁਰਾਂ ਦੁਆਰਾ ਅੰਮ੍ਰਿਤ ਨਾਮ ਦੀ ਪ੍ਰਾਪਤੀ ਹੁੰਦੀ ਹੈ ਜਿਸ ਦੇ ਧੁਰ ਮੁੱਢ ਤੋਂ ਨਿਸ਼ਕਾਮ ਕਰਮਾਂ ਦਾ ਲੇਖ ਅੰਤঃਕਰਨ ਰੂਪੀ ਮੱਥੇ ਤੇ ਲਿਖਿਆ ਹੋਵੇ, ਉਹੀ ਪੂਰਨ ਗਿਆਨਵਾਨ ਹੈ। ਜਿਸ ਦੀ ਪ੍ਰਭੂ ਭਗਤੀ ਭਾ ਗਈ ਹੈ, ਉਹ ਹੀ ਸਭ ਤਰ੍ਹਾਂ ਕਰਕੇ ਪੂਰਨ ਹੈ। ਉਹ ਪੁਰਖ ਸ਼ੁਭ ਗੁਣਾਂ ਵਿੱਚ ਪੂਰਾ ਹੋ ਜਾਂਦਾ ਹੈ। ਨਾਨਕ ਕੀ ਬੇਨੰਤੀ ਪ੍ਰਭ ਜੀ, ਨਾਮ ਰਹਾ ਲਿਵ ਲਾਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪ੍ਰਭ waheguru ਜੀ, ਮੇਰੀ ਦਾਸ ਦੀ ਇਹੋ ਬੇਨੰਤੀ ਅਰਜ਼ ਹੈ ਕਿ ਹਰ ਵਕਤ ਲਿਵ ਬਿਰਤੀ ਨਾਮ ਵਿੱਚ ਲਾਈ ਜੁੜੀ ਰਹੇ, ਭਾਵ ਆਪ ਜੀ ਦੇ ਨਾਮ ਵਿੱਚ ਬਿਰਤੀ ਲਾਈ ਰੱਖੀਏ। waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।